ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇਲ ਆਪਾਂ ਨੇ ਰੱਖ ਲਿਆ ਜੀ ਗਰਮ। ਆਪਾਂ ਬਣਾਉਣ ਲੱਗੇ ਹਾਂ ਸਬਜ਼ੀ, ਬਣਾਵਾਂਗੇ ਆਲੂ ਬਤਾਊਆਂ ਦੀ। ਇੱਧਰ ਜੀ ਆਪਾਂ ਨੇ ਮਿਰਚਾਂ ਕੱਟ ਕੇ ਲਈਆਂ ਨੇ, ਹਰੀਆਂ ਲਾਲ ਮਿਕਸ ਹੀ ਨੇ। ਟਮਾਟਰ ਲਿਆ ਜੀ। ਇੱਧਰ ਆਪਾਂ ਨੇ ਲਿਆ ਜੀਰਾ, ਦਾਲਚੀਨੀ, ਬੜੀ ਇਲਾਇਚੀ, ਪਿਆਜ਼ ਤੇ ਬੜੀਆਂ ਲਈਆਂ ਨੇ। ਇੱਧਰ ਆਪਾਂ ਨੇ ਲਿਆ ਜੀ ਬੇਸਣ ਤੇ ਇੱਧਰ ਦਹੀਂ ਦੇ ਵਿੱਚ ਆਪਾਂ ਨੇ ਜਿਹੜੇ ਹੁੰਦੇ ਨੇ ਆਪਣੇ ਨੋਰਮਲ ਨਮਕ ਮਿਰਚ ਮਸਾਲੇ, ਉਹ ਦਹੀਂ ਦੇ ਵਿੱਚ ਆਪਾਂ ਨੇ ਘੋਲ ਕੇ ਰੱਖੇ ਨੇ ਜੀ। ਇਸ ਤਰ੍ਹਾਂ ਘੋਲ ਕੇ ਪਾਉਣ ਦੇ ਨਾਲ ਆਪਣੀ ਸਬਜ਼ੀ ਦੀ ਜਿਹੜੀ ਗਰੇਵੀ ਆ ਉਹ ਵੀ ਗਾੜ੍ਹੀ ਹੋ ਜਾਂਦੀ ਹੈ ਤੇ ਆਪਣੀ ਸਬਜ਼ੀ ਵੀ ਵਧੀਆ ਟੇਸਟੀ ਬਣਦੀ ਹੈ। ਜੀ ਆਪਾਂ ਨੇ ਲਈ ਆ ਕਸੂਰੀ ਮੇਥੀ, ਬਾਕੀ ਪਾਣੀ ਜਿੰਨਾ ਕੁ ਆਪਾਂ ਨੂੰ ਲੋੜ ਮੁਤਾਬਕ ਆਪਾਂ ਉਨਾ ਕੁ ਨਾਲ ਦੀ ਨਾਲ ਪਾਈ ਜਾਵਾਂਗੇ। ਹਾਂਜੀ, ਤੇਲ ਆਪਣਾ ਹੋ ਗਿਆ ਗਰਮ, ਪਾਤੀਆਂ ਵਿੱਚ ਬੜੀਆਂ, ਨਾਲੇ ਆਪਾਂ ਪਾ ਦਾਂਗੇ ਜੀ ਜੀਰਾ, ਦਾਲਚੀਨੀ, ਬੜੀ ਇਲਾਇਚੀ। ਹਾਂਜੀ, ਹੁਣ ਆਪਾਂ ਪਾ ਦਾਂਗੇ ਕੱਟੇ ਹੋਏ ਪਿਆਜ਼। ਪਿਆਜ਼ ਆਪਾਂ ਜੀ ਲੰਬੇ ਲੰਬੇ ਕੱਟੇ ਨੇ, ਜੇ ਤੁਸੀਂ ਬਰੀਕ ਕੱਟਣਾ ਚਾਹੁੰਦੇ ਹੋ ਤਾਂ ਬਰੀਕ ਵੀ ਕੱਟ ਸਕਦੇ ਹੋ, ਜੇ ਚੌਪ ਜਿਹੇ ਕਰਕੇ ਪਾਉਣੇ ਆ ਉਹ ਵੀ ਪਾ ਸਕਦੇ ਹੋ। ਅਸੀਂ ਜੀ ਲੰਬੇ ਲੰਬੇ ਕੱਟ ਲਏ। ਆਪਾਂ ਇਹਨਾਂ ਨੂੰ ਲਗਾਤਾਰ ਹਿਲਾਈ ਜਾਵਾਂਗੇ ਜੀ, ਲਾਈਟ ਬਰਾਊਨ ਹੋਣ ਤੱਕ ਆਪਾਂ ਇਹਨਾਂ ਨੂੰ ਪਕਾ ਲੈਣਾ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਵਧੀਆ ਵਧੀਆ ਕਮੈਂਟ ਕਰਦੇ ਨੇ, ਸਾਰਿਆਂ ਦਾ ਧੰਨਵਾਦ ਆ ਜੀ। ਜਿਹੜੇ ਨਵੇਂ ਆਏ ਨੇ ਆਪਣੇ ਚੈਨਲ ਤੇ ਜੀ, ਫਸਟ ਟਾਈਮ ਆਪਣੀ ਵੀਡੀਓ ਦੇਖ ਰਹੇ ਨੇ ਜੀ, ਉਹ ਵੀ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਆਪਾਂ ਪਾ ਰਹੇ ਹਾਂ ਜੀ ਬੇਸਣ, ਇੱਕ ਵੱਡਾ ਚਮਚ ਪਾ ਲਿਆ ਬੇਸਣ ਦਾ। ਇਹਨੂੰ ਵੀ ਪਿਆਜ਼ਾਂ ਦੇ ਵਿੱਚ ਜੀ ਆਪਾਂ ਨਾਲ ਹੀ ਪਕਾ ਲੈਣਾ। ਆਪਾਂ ਪਾ ਰਹੇ ਹਾਂ ਜੀ ਇਹਦੇ ਵਿੱਚ ਕਸੂਰੀ ਮੇਥੀ। ਇਹਦੇ ਨਾਲ ਜੀ ਸਬਜ਼ੀ ਦੇ ਵਿੱਚ ਵਧੀਆ ਫਲੇਵਰ ਆ ਜਾਂਦਾ। ਸਾਰੇ ਹੁਣ ਆਪਾਂ ਪਾ ਦਾਂਗੇ ਜੀ ਮਿਰਚ, ਲਾਲ ਤੇ ਹਰੀ ਮਿਰਚ ਕੱਟੀ ਹੋਈ, ਨਾਲੇ ਆਪਾਂ ਪਾ ਦਾਂਗੇ ਜੀ ਟਮਾਟਰ। ਆਪਾਂ ਨੇ ਕੱਟ ਕੇ ਹੀ ਪਾਏ ਨੇ, ਜੇ ਤੁਸੀਂ ਗ੍ਰਾਈਂਡ ਕਰਕੇ ਪਾਉਣਾ ਚਾਹੁੰਦੇ ਤਾਂ ਗ੍ਰਾਈਂਡ ਕਰਕੇ ਵੀ ਪਾ ਸਕਦੇ, ਜਿਵੇਂ ਤੁਹਾਨੂੰ ਠੀਕ ਲੱਗਦਾ ਜੀ ਉਸੇ ਤਰ੍ਹਾਂ ਕਰ ਲਓ।
ਜਿੰਨਾ ਆਪਾਂ ਤੜਕੇ ਨੂੰ ਵਧੀਆ ਬਣਾਵਾਂਗੇ, ਉਨੀ ਆਪਣੀ ਸਬਜ਼ੀ ਵਧੀਆ ਬਣ ਜੂਗੀ। ਰਾਤ ਕਿੰਨਾ ਮੀਂਹ ਹਨੇਰੀ ਆ ਗਿਆ।
ਨਾਲੇ ਤੇ ਇੰਨਾ ਹੁੰਦਾ ਸਾਡੇ।
ਰਾਤ ਥੋੜ੍ਹੀ ਜਿਹੀ ਸਾਝਰੇ ਆ ਗਈ ਹਨੇਰੀ, ਪਰਸੋਂ 8-9 ਵਜੇ ਆਈ ਸੀ। ਆਪਾਂ ਪਾ ਰਹੇ ਹਾਂ ਜੀ ਆਪਣੇ ਜਿਹੜੇ ਨੋਰਮਲ ਹੁੰਦੇ ਨੇ ਲੂਣ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ, ਸਾਰੇ ਜੀ ਦਹੀਂ ਦੇ ਵਿੱਚ ਪਾ ਕੇ ਆਪਾਂ ਨੇ ਮਿਕਸ ਕਰ ਲਏ ਸੀ। ਥੋੜ੍ਹਾ ਜਿਹਾ ਪਾਣੀ ਪਾ ਕੇ ਮਿਕਸ ਕਰਕੇ ਪਾ ਤੇ। ਇਸ ਤਰ੍ਹਾਂ ਪਾਉਣ ਦੇ ਨਾਲ ਆਪਣੀ ਸਬਜ਼ੀ ਬਹੁਤ ਵਧੀਆ ਬਣ ਜਾਂਦੀ ਹੈ, ਖਾਣ ਦੇ ਵਿੱਚ ਵੀ ਵਧੀਆ ਲੱਗਦੀ ਹੈ ਅਤੇ ਸਬਜ਼ੀ ਦੀ ਸ਼ਾਈਨਿੰਗ ਵੀ ਵਧੀਆ ਆ ਜਾਂਦੀ ਹੈ। ਬੇਸਣ ਜੀ ਆਪਾਂ ਨੂੰ ਜ਼ਰੂਰ ਖਾਣਾ ਚਾਹੀਦਾ, ਗਰਮੀਆਂ ਦੇ ਵਿੱਚ ਤਾਂ ਆਪਾਂ ਨੂੰ ਜ਼ਰੂਰ ਬੇਸਣ ਪਾਉਣਾ ਚਾਹੀਦਾ। ਬੇਸਣ ਨੂੰ ਜੀ ਥੋੜ੍ਹਾ ਜਿਹਾ ਸੁੱਕਾ ਭੁੰਨ ਕੇ ਰੱਖ ਲਓ ਪਹਿਲਾਂ। ਜਦੋਂ ਦਾਲ ਸਬਜ਼ੀ ਆਪਾਂ ਕੋਈ ਵੀ ਬਣਾਉਣੀ ਹੈ, ਪਿਆਜ਼ਾਂ ਦੇ ਨਾਲ ਇੱਕ ਚਮਚ ਪਾ ਲਓ ਉਹਦਾ। ਹਾਂਜੀ, ਗਰੇਵੀ ਆਪਣੀ ਗਾੜ੍ਹੀ ਹੋ ਗਈ ਅਤੇ ਆਪਣੀ ਗਰੇਵੀ ਦੀ ਸ਼ਾਈਨਿੰਗ ਦੇਖੋ ਜੀ ਕਿੰਨੀ ਵਧੀਆ ਆਈ ਆ। ਇੱਕ ਬੇਸਣ ਪਾਉਣ ਕਰਕੇ ਅਤੇ ਇੱਕ ਆਪਾਂ ਦਹੀਂ ਦੇ ਵਿੱਚ ਲੂਣ, ਮਿਰਚ, ਮਸਾਲੇ ਦਹੀਂ ਦੇ ਵਿੱਚ ਪਾਏ ਨੇ ਘੋਲ ਕੇ। ਜਦੋਂ ਆਪਾਂ ਦਹੀਂ ਦੇ ਵਿੱਚ ਘੋਲ ਕੇ ਲੂਣ, ਮਿਰਚ, ਮਸਾਲੇ ਪਾਉਣੇ ਨੇ, ਉਦੋਂ ਆਪਾਂ ਗੈਸ ਨੂੰ ਥੋੜ੍ਹਾ ਜਿਹਾ ਸਿਮ ਕਰ ਦਾਂਗੇ, ਨਹੀਂ ਆਪਣਾ ਦਹੀਂ ਫਟ ਜੂਗਾ। ਥੋੜ੍ਹੀ ਜਿਹੀ ਆਪਾਂ ਪਾਤੀ ਇਹਦੇ ਵਿੱਚ ਚੀਨੀ, ਅੱਧਾ ਕੁ ਚਮਚ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਹੁਣ ਆਪਾਂ ਪਾ ਰਹੇ ਹਾਂ ਜੀ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ। ਪਾਣੀ ਪਾ ਕੇ ਚੰਗੀ ਤਰ੍ਹਾਂ ਆਪਾਂ ਚੀਨੀ ਨੂੰ ਵਿੱਚ ਮਿਕਸ ਕਰ ਦਾਂਗੇ, ਢੱਕ ਕੇ ਪਕਾਵਾਂਗੇ। ਥੋੜ੍ਹਾ ਜਿਹਾ ਪਾਣੀ ਜੀ ਆਪਾਂ ਹੋਰ ਪਾ ਦਾਂਗੇ। ਗਰੇਵੀ ਨੂੰ ਜੀ ਆਪਾਂ ਨੇ ਚੰਗੀ ਤਰ੍ਹਾਂ ਪਕਾ ਲੈਣਾ, ਤਾਂ ਜੋ ਇਹਦੇ ਵਿੱਚ ਜਿਹੜਾ ਕੱਚਾਪਣ ਉਹ ਨਾ ਰਹੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਕੱਟੇ ਹੋਏ ਬਤਾਊਂ ਤੇ ਆਲੂ, ਆਲੂ ਬੈਂਗਣ ਦੀ ਸਬਜ਼ੀ। ਬੈਂਗਣ ਜੀ ਆਪਣੇ ਘਰ ਦੇ ਹੀ ਨੇ। ਸਾਰੇ ਆਪਾਂ ਜੀ ਵਿੱਚ ਪਾ ਦਾਂਗੇ। ਆਪਾਂ ਜੀ ਲੰਬੇ ਲੰਬੇ ਜਿਹੇ ਕੱਟ ਲਏ ਸੀਗੇ ਤੇ ਇਹਨਾਂ ਦੇ ਪੀਸ ਤੁਸੀਂ ਆਪਦੇ ਹਿਸਾਬ ਨਾਲ ਕੱਟ ਸਕਦੇ ਹੋ। ਜੇ ਗੋਲ ਕੱਟਣੇ ਨੇ ਤਾਂ ਗੋਲ ਕੱਟ ਲਓ।
ਜੇ ਛੋਟੇ ਛੋਟੇ ਜੀ ਜਿਵੇਂ ਆਪਾਂ ਲੌਕੀ ਚੀਰਦੇ ਹੁੰਦੇ ਉਸ ਤਰ੍ਹਾਂ ਕੱਟਣੇ, ਉਸ ਤਰ੍ਹਾਂ ਕੱਟ ਲਓ। ਲੰਬੇ ਕੱਟਣੇ, ਲੰਬੇ ਕੱਟ ਲਓ, ਜਿਸ ਤਰ੍ਹਾਂ ਤੁਹਾਨੂੰ ਪਸੰਦ ਨੇ ਉਸ ਤਰ੍ਹਾਂ ਕੱਟ ਸਕਦੇ ਹਾਂ। ਆਪਾਂ ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਤਾ ਜੀ। ਸਬਜ਼ੀ ਦੀ ਸ਼ਾਈਨਿੰਗ ਦੇਖੋ ਬਹੁਤ ਵਧੀਆ ਆਈ ਹੈ ਤੇ ਖਾਣ ਦੇ ਵਿੱਚ ਵੀ ਸਬਜ਼ੀ ਬਹੁਤ ਵਧੀਆ ਬਣੂਗੀ। ਇਸ ਤਰ੍ਹਾਂ ਜੀ ਇਸੇ ਤਰ੍ਹਾਂ ਹੀ ਬਣਾਉਂਦੇ ਆ। ਪੂਰੀ ਰੀਝ ਲਾਤੀ ਜੀ ਮਸਾਲਾ ਪਕਾਉਣ ਦੇ ਵਿੱਚ। ਹੁਣ ਜੀ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ। ਜਿੰਨੀ ਕੁ ਆਪਾਂ ਨੇ ਗਾੜੀ ਪਤਲੀ ਕਰਨੀ ਉਸ ਹਿਸਾਬ ਦੇ ਨਾਲ ਆਪਾਂ ਪਾਣੀ ਪਾ ਦਾਂਗੇ। ਆਪਾਂ ਜੀ ਇਹਨਾਂ ਦੀ ਬਤਾਊਆਂ ਜਿਹੜੀਆਂ ਡੰਡੀਆਂ ਹੁੰਦੀਆਂ ਨੇ ਉਹ ਨਹੀਂ ਵਿੱਚ ਪਾਈਆਂ ਹੈਗੀਆਂ, ਉਹ ਅਸੀਂ ਕੱਢਤੀਆਂ ਸੀਗੀਆਂ ਜੀ। ਆਪਾਂ ਜੀ ਇਹਨੂੰ ਢੱਕ ਦਾਂਗੇ, ਢੱਕ ਕੇ ਪਕਾ ਲਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ। ਆਪਾਂ ਵਿੱਚ ਵਿੱਚ ਇੱਕ ਦੋ ਵਾਰੀ ਇਹਨੂੰ ਚੈੱਕ ਕਰਦੇ ਰਹਾਂਗੇ ਤੇ ਆਲੂਆਂ ਨੂੰ ਦੇਖਾਂਗੇ ਜੀ ਆਪਾਂ ਭੰਨ ਕੇ ਵੀ ਨਰਮ ਜਿਹੇ ਹੋ ਗਏ। ਹਾਂਜੀ, ਆਪਾਂ ਢੱਕ ਦਾਂਗੇ ਹਜੇ, ਆਲੂ ਥੋੜ੍ਹੇ ਜਿਹੇ ਨਰਮ ਨੇ ਜੀ, ਆਪਾਂ ਹੋਰ ਪਕਾ ਲਾਂਗੇ। ਗੈਸ ਨੂੰ ਥੋੜ੍ਹਾ ਜਿਹਾ ਸਿਮ ਕਰ ਦਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ ਜੀ। ਗੈਸ ਆਪਾਂ ਨੇ ਕਰਤਾ ਬੰਦ। ਆਪਾਂ ਇੱਕ ਡੋਂਗੇ ਦੇ ਵਿੱਚ ਇਹਨੂੰ ਕੱਢ ਲਾਂਗੇ, ਸਰਵ ਕਰ ਦਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਕੇ ਤਿਆਰ ਆ ਜੀ। ਆਪਾਂ ਨੇ ਇੱਕ ਡੋਂਗੇ ਦੇ ਵਿੱਚ ਕਰ ਲਈ ਹੈ ਸਰਵ। ਬਹੁਤ ਵਧੀਆ ਜੀ ਆਪਣੀ ਸਬਜ਼ੀ ਬਣੀ ਹੈ ਜੀ। ਤੁਸੀਂ ਵੀ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ ਜੀ। ਜਿਸ ਤਰੀਕੇ ਨਾਲ ਅਸੀਂ ਸਬਜ਼ੀ ਬਣਾਈ ਹੈ ਜੀ, ਇਸ ਤਰੀਕੇ ਨਾਲ ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।